ਅੱਜ ਮੈਨੂੰ ਬਤੌਰ ਰੀਜਨ ਚੇਅਰਮੈਨ ਲਾਇਨਜ਼ ਕਲੱਬ ਬੰਗਾ ਨਿਸ਼ਚੇ ਵਿੱਚ ਅਫੀਸ਼ੀਅਲ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਤੇ ਮੈਂ ਇਸ ਦਾ ਬਹੁਤ ਹੀ ਧੰਨਵਾਦੀ ਹਾਂ ਆਪਣੇ ਲਾਇਨ ਗੁਲਸ਼ਨ ਕੁਮਾਰ ਜੀ ਦਾ, ਜੋ ਪ੍ਰਧਾਨ ਜੀ, ਤੇ ਜ਼ੋਨ ਚੇਅਰਮੈਨ ਬਲਵੀਰ ਸਿੰਘ ਜੀ ਰਾਏ ਤੇ ਇਹਨਾਂ ਟੀਮ ਦਾ, ਸਮੁੱਚੀ ਟੀਮ ਦਾ। ਇਹਨਾਂ ਨੇ ਜੋ ਇੱਕ ਕਿਰਤ ਹੈ, ਸਾਡੇ ਪ੍ਰੋਟੋਕੋਲ ਹੈ ਕਿ ਲਾਇਨਜ਼ ਕਲੱਬ ਦਾ ਕਿ ਅਫੀਸ਼ੀਅਲ ਵਿਜ਼ਿਟ ਕਰਾਉਣਾ, ਜਿਸ 'ਚ ਸਾਡੇ ਬਹੁਤ ਹੀ ਹਰਮਨ ਪਿਆਰੇ ਲੀਡਰ, ਪਾਸਟ ਡਿਸਟ੍ਰਿਕਟ ਗਵਰਨਰ ਹਰੀਸ਼ ਬੰਗਾ।
ਲਾਇਨਸ ਕਲੱਬ ਇੰਟਰਨੈਸ਼ਨਲ ਦੀ ਆਰਗੇਨਾਈਜੇਸ਼ਨ ਲਾਇਨਸ ਕਲੱਬ ਬੰਗਾ ਨਿਸ਼ਚੇ ਨੇ ਅੱਜ ਜਿੱਥੇ ਬੰਗਾ ਦੇ ਵਿੱਚ ਲਾਇਨ ਗੁਲਸ਼ਨ ਜੀ, ਜੋ ਪ੍ਰੈਜ਼ੀਡੈਂਟ ਨੇ 2024-25 ਦੀ ਅਗਵਾਈ ਦੇ ਵਿੱਚ ਅੱਜ ਮੀਟਿੰਗ ਪ੍ਰਜ਼ਾਈਡ ਕੀਤੀ ਗਈ, ਜਿਸ ਵਿੱਚ ਅੱਜ ਵਿਸ਼ੇਸ਼ ਤੌਰ ਦੇ ਉੱਤੇ ਲਾਇਨ ਡਾਕਟਰ ਓਂਕਾਰ ਸਿੰਘ ਜੀ, ਮੈਂ ਐਜ਼ ਪਾਸਟ ਡਿਸਟ੍ਰਿਕਟ ਗਵਰਨਰ ਹਰੀਸ਼ ਬੰਗਾ, ਮੇਰੇ ਨਾਲ ਫਗਵਾੜਾ ਤੋਂ ਰੀਜਨ ਚੇਅਰਮੈਨ ਲਾਇਨ ਮਾਸਟਰ ਹਰਮੇਸ਼ ਲਾਲ ਜੀ, ਇਸ ਕਲੱਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਔਰ ਇਸ ਕਲੱਬ ਲਾਇਨਸ ਕਲੱਬ ਬੰਗਾ ਨਿਸ਼ਚੇ ਦੇ ਚਾਰਟਰ ਪ੍ਰੈਜ਼ੀਡੈਂਟ ਲਾਇਨ ਬਲਵੀਰ ਸਿੰਘ ਰਾਏ ਜੀ ਔਰ ਇਸ ਕਲੱਬ ਦੇ ਸਾਰੇ ਲਾਇਨ ਦੋਸਤ, ਠੀਕ ਆ। ਮੈਂ ਵਿਸ਼ੇਸ਼ ਤੌਰ ਤੇ ਕਲੱਬ ਦੇ ਬਹੁਤ ਹੀ ਸੀਨੀਅਰ ਲੀਡਰ ਲਾਇਨ ਮਨਜਿੰਦਰ ਸਿੰਘ, ਜਿਨ੍ਹਾਂ ਨੇ ਡਿਸਟ੍ਰਿਕਟ ਦੀ ਹਰ ਐਕਟੀਵਿਟੀ ਨੂੰ, ਹਰ ਫੰਕਸ਼ਨ ਨੂੰ ਦੇਖ ਕੇ ਹਾਈਲਾਈਟ ਕੀਤਾ ਡਿਸਟ੍ਰਿਕਟ ਦੇ ਹਰ ਪ੍ਰੋਜੈਕਟ ਨੂੰ। ਔਰ ਉਸ ਕਲੱਬ ਦੇ ਸਾਡੇ ਸੀਨੀਅਰ ਲੀਡਰ ਚੇਤਰਾਮ ਰਤਨ ਜੀ ਔਰ ਵਿਸ਼ੇਸ਼ ਤੌਰ ਤੇ 2025-26 ਲਈ ਅੱਜ ਲਾਇਨ ਜਸਪਾਲ ਸਿੰਘ ਜੀ ਨੂੰ ਪ੍ਰੈਜ਼ੀਡੈਂਟ ਇੱਥੇ ਇਲੈਕਟ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕ ਹੈ। ਔਰ ਅੱਜ ਸਾਡੇ ਇਸ ਲਾਇਨਜ਼ ਇੰਟਰਨੈਸ਼ਨਲ ਪਰਿਵਾਰ ਦੇ ਵਿੱਚ ਨਵੇਂ ਦੋਸਤ ਵੀ ਅੱਜ ਸ਼ਾਮਲ ਹੋ ਰਹੇ ਨੇ ਔਰ ਇਹ 109ਵਾਂ ਸਾਲ ਹੈ ਲਾਇਨ ਇੰਟਰਨੈਸ਼ਨਲ ਦਾ। ਇਹ 107 ਜੂਨ 1917 ਨੂੰ ਇਹ ਸੰਸਥਾ ਲਾਇਨਸ ਕਲੱਬ ਸ਼ਿਕਾਗੋ ਦੇ ਵਿੱਚ ਇਹ ਇਸ ਦਾ ਗਠਨ ਹੋਇਆ ਔਰ ਇਸ ਨੂੰ ਮੇਲਵਨ ਜੌਨਸ ਨੇ ਇਹ ਸਟਾਰਟ ਕੀਤਾ ਸੀ, ਜੋ ਕਿ ਅਸੀਂ ਜਿਹੜੇ ਉਹਨਾਂ ਦੇ ਨਾਮ ਦੇ ਉੱਤੇ LCIF, Lions Club International Foundation ਦੇ ਨਾਮ ਦੇ ਉੱਤੇ 1000 ਰੁਪਇਆ ਬਹੁਤ ਮੈਂਬਰ ਡੋਨੇਟ ਕਰਦੇ ਨੇ MJF ਦੇ ਮਾਧਿਅਮ ਤੇ। ਔਰ ਉਹਨਾਂ ਦੇ ਵਿੱਚ ਡਾਕਟਰ ਓਂਕਾਰ ਸਿੰਘ ਵੀ ਐਸੀ ਸ਼ਖਸੀਅਤ ਨੇ ਜੋ MJF ਨੇ। ਔਰ ਪਿਛਲੇ ਦਿਨੀਂ ਜਿਹੜੇ MJF ਹੋਰ ਮੈਂਬਰ ਇਸ ਸਾਲ ਬਣੇ ਨੇ, ਉਹਨਾਂ ਨੂੰ ਵੀ ਇਹਨਾਂ ਨੇ, ਡਾਕਟਰ ਓਂਕਾਰ ਜੀ ਨੇ ਐਜ ਰੀਜਨ ਚੇਅਰਮੈਨ ਸਨਮਾਨਿਤ ਕੀਤਾ ਹੈ। ਮੇਰੀ as past governor Lions Club Banga ਨਿਸ਼ਚੇ, ਜੋ ਪੰਜਾਬ, ਜੰਮੂ, ਹਿਮਾਚਲ ਤਿੰਨ ਸਟੇਟਾਂ ਦੇ ਵਿੱਚ ਫੈਲੇ ਹੋਏ ਪਰਿਵਾਰ ਚੋਂ ਬਹੁਤ ਹੀ ਅੱਛੀ ਔਰ ਐਕਟਿਵ ਕਲੱਬ ਹੈ, ਤੇ ਮੇਰੇ ਕਲੱਬ ਦੇ ਸਾਰੇ ਪਾਸਟ ਪ੍ਰਧਾਨ ਔਰ ਕਲੱਬ ਦੇ ਸਾਰੇ ਸੀਨੀਅਰ ਮੈਂਬਰਸ ਨੂੰ ਰਿਕੁਐਸਟ ਹੈ ਕਿ ਇੱਦਾਂ ਹੀ ਰਲ ਮਿਲ ਕੇ ਸੇਵਾ ਦੇ ਕੰਮ ਕਰਦੇ ਰਹੋ, ਤਾਂ ਕਿ ਪੰਜਾਬ, ਜੰਮੂ, ਹਿਮਾਚਲ ਤਿੰਨਾਂ ਸਟੇਟਾਂ ਚੋਂ ਇਸ ਕਲੱਬ ਦਾ ਜਦੋਂ ਵੀ ਨਾਮ ਲਿਆ ਜਾਵੇ, ਲੀਡਿੰਗ ਕਲੱਬਾਂ ਦੇ ਵਿੱਚ ਹਮੇਸ਼ਾ ਲਿਆ ਜਾਵੇ। ਸੋ ਵੰਸ ਅਗੇਨ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਨਾਰਾਇਣ।
ਅਵਿਨਾਸ਼ੀ ਪ੍ਰਮਾਤਮਾ ਅਤੇ ਸਰਬੱਤ ਮਾਨਵਤਾ ਦੇ ਪਿਤਾ, ਅਸੀਂ ਹਰ ਪੱਖ ਤੋਂ ਤੁਹਾਨੂੰ ਸਨਮਾਨਦੇ ਹਾਂ, ਕਿਉਂਕਿ ਇਹ ਜੀਵਨ ਤੁਹਾਡੀ ਹੀ ਦਾਤ ਹੈ। ਸਾਡੇ ਇਸ ਜੀਵਨ ਦਾ ਮਨੋਰਥ ਤੁਹਾਨੂੰ ਪ੍ਰੇਮ ਕਰਨਾ ਅਤੇ ਹਮੇਸ਼ਾ
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ।
ਦੱਸਣਾ ਚਾਹੁੰਦਾ ਵੀ ਅੱਜ ਦੀ ਜਿਹੜੀ ਮੀਟਿੰਗ ਹੈ, ਕਿਉਂਕਿ ਜਿਹੜਾ ਲਾਇਨ ਈਅਰ ਹੁੰਦਾ, ਉਹ 1 ਜੁਲਾਈ ਤੋਂ ਨਵਾਂ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਹੜਾ 2024-25 ਹੈ, ਉਹ ਖਤਮ ਹੋਣ ਜਾ ਰਿਹਾ 30 ਜੂਨ ਨੂੰ, ਔਰ ਹਰ ਸਾਲ ਜਿਹੜੀ ਟੀਮ ਹੈ, ਉਹ ਨਵੀਂ ਟੀਮ ਬਣਾਈ ਜਾਂਦੀ ਹੈ। ਔਰ ਉਸੇ ਸਬੰਧ ਦੇ ਵਿੱਚ ਜਿਹੜੀ ਅੱਜ ਦੀ ਮੀਟਿੰਗ ਸਾਡੇ ਪ੍ਰਧਾਨ ਜੀ, 2024-25 ਦੇ ਜੋ ਪ੍ਰਧਾਨ ਜੀ ਸੀਗੇ ਗੁਲਸ਼ਨ ਕੁਮਾਰ ਜੀ, ਉਹਨਾਂ ਵੱਲੋਂ ਅੱਜ ਦੀ ਮੀਟਿੰਗ ਇਹ ਕਾਲ ਕੀਤੀ ਗਈ ਸੀਗੀ। ਔਰ ਜਿਸ ਤਰ੍ਹਾਂ ਕਿ ਸਾਡੀ ਪਿਛਲੀ ਮੀਟਿੰਗ ਦੇ ਵਿੱਚ ਜੋ ਅਸੀਂ ਆਪਣੇ ਸੀਨੀਅਰ ਮੈਂਬਰਾਂ ਨਾਲ ਕੀਤੀ ਸੀਗੀ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀਗਾ, ਜਿਸ ਤਰ੍ਹਾਂ ਕਿ ਸਾਡੇ ਸਾਬਕਾ ਡਿਸਟ੍ਰਿਕਟ ਗਵਰਨਰ, ਜੋ ਕਿ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਹਰੀਸ਼ ਬੰਗਾ ਜੀ, ਉਹਨਾਂ ਨੇ ਅਨਾਉਂਸ ਕੀਤਾ ਹੈ ਵੀ ਅੱਜ ਜਿਹੜੇ ਸਾਡੇ 2025-26 ਦੇ ਪ੍ਰਧਾਨ ਹੋਣਗੇ, ਉਹ ਸਾਡੇ ਲਾਇਨ ਜਸਪਾਲ ਸਿੰਘ ਜੀ ਹੋਣਗੇ। ਇਹਨਾਂ ਲਈ ਮੈਂ ਸਾਰੇ ਸਾਥੀਆਂ ਵੱਲੋਂ ਲਾਇਨ ਜਸਪਾਲ ਜੀ ਨੂੰ ਇਸ ਪ੍ਰਧਾਨ ਨਿਯੁਕਤ ਹੋਣ ਦੀ ਬਹੁਤ ਬਹੁਤ ਮੁਬਾਰਕ ਦੇਣਾ। ਔਰ ਮੈਂ ਅੱਗੋਂ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਲਾਇਨ ਕਲੱਬ ਦੇ ਜੋ ਜੋ ਕਾਰਜ ਪਿਛਲੇ ਸਾਲ ਦੇ ਵਿੱਚ ਕੀਤੇ ਗਏ ਨੇ, ਜੇ ਥੋੜਾ ਬਰੀਫ ਮੈਂ ਕਰਾਂ ਤਾਂ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ 2024-25 ਦੇ ਵਿੱਚ ਬਹੁਤ ਹੀ ਸਮਾਜ ਸੇਵਾ ਦੇ ਵਧੀਆ ਪ੍ਰੋਜੈਕਟ ਲਗਾਏ ਗਏ ਸਨ, ਜਿਨ੍ਹਾਂ ਦੇ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਏ ਗਏ, ਟਰੀ ਪਲਾਂਟੇਸ਼ਨ ਦੇ ਕੈਂਪ ਲਗਾਏ ਗਏ ਔਰ ਫੂਡ ਟੂ ਹੰਗਰ, ਜਿਸ ਤਰ੍ਹਾਂ ਲੋੜਵੰਦਾਂ ਵਾਸਤੇ ਲੰਗਰ ਵੀ ਲਗਾਏ ਗਏ ਔਰ ਹੋਰ ਸਮਾਜ ਸੇਵਾ ਦੇ ਕਾਫੀ ਕੰਮ ਕੀਤੇ ਗਏ, ਬਲੱਡ ਡੋਨੇਸ਼ਨ ਕੈਂਪ ਵੀ ਲਗਾਏ ਗਏ ਔਰ ਹੋਰ ਸਮਾਜ ਸੇਵਾ ਦੇ ਕੰਮ ਕੀਤੇ ਗਏ, ਜਿਸ ਤਰ੍ਹਾਂ ਕਿ ਲੋੜਵੰਦਾਂ ਨੂੰ ਮਦਦ ਕੀਤੀ ਗਈ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕਿਸੇ ਲੋੜਵੰਦ ਮਰੀਜ਼ ਨੂੰ ਜਿਸ ਕੋਲ ਕਿ ਇਲਾਜ ਵਾਸਤੇ ਵੀ ਕੋਈ ਮਾਲੀ ਸਹਾਇਤਾ ਨਹੀਂ ਸੀਗੀ, ਉਹਦਾ ਇਲਾਜ ਵੀ ਕਰਾਇਆ ਗਿਆ ਸਾਡੇ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਸਾਡੇ ਪ੍ਰਧਾਨ ਜੀ ਗੁਲਸ਼ਨ ਕੁਮਾਰ ਜੀ ਦੀ ਅਗਵਾਈ ਦੇ ਵਿੱਚ। ਔਰ ਜੇ ਮੈਂ ਗੱਲ ਕਰਾਂ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਜਿਸ ਤਰ੍ਹਾਂ ਲਾਇਨ ਕਲੱਬ ਦੇ ਜਿਹੜੇ ਆਉਣ ਵਾਲੇ ਸਾਡੇ ਡਿਸਟ੍ਰਿਕਟ ਗਵਰਨਰ ਹੋਣਗੇ 321 ਡੀ ਦੇ, ਜਿੱਦਾਂ ਜਿੱਦਾਂ ਸਾਨੂੰ ਹਦਾਇਤਾਂ ਦੇਣਗੇ, ਅਸੀਂ ਵੱਧ ਚੜ੍ਹ ਕੇ ਸਾਡਾ ਲਾਇਨ ਕਲੱਬ ਦੀ ਜਿਹੜੀ ਟੀਮ ਹੈ ਬੰਗਾ ਨਿਸ਼ਚੇ ਦੀ, ਕਾਰਜ ਕੀਤੇ ਜਾਣਗੇ। ਜਾਣਕਾਰੀ ਦੇਣੀ ਚਾਹੁੰਦਾ ਜੋ ਕਿ ਸਾਰੇ ਮੈਂਬਰਾਂ ਦੀ ਸਲਾਹ ਦੇ ਨਾਲ ਔਰ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ। ਉਹਦੇ ਅਨੁਸਾਰ ਲਾਇਨ ਰਾਮ ਸਰੂਪ ਜੀ ਨੂੰ 2025-26 ਲਈ ਸੈਕਟਰੀ ਨਿਯੁਕਤ ਕੀਤਾ ਗਿਆ। ਇਹ ਬਾਰੇ ਅੱਗੇ ਵਧਦਾ ਹੋਇਆ ਮੈਂ ਦੱਸਣਾ ਚਾਹੁੰਦਾ ਬਈ ਲਾਇਨ ਗੁਲਸ਼ਨ ਕੁਮਾਰ ਜੀ, ਜੋ ਕਿ ਸਾਡੇ 2024-25 ਦੇ ਪ੍ਰਧਾਨ ਸਨ, ਉਹਨਾਂ ਨੂੰ 2025-26 ਲਈ ਗਿਆ। ਔਰ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਮੀਡੀਆ ਦੇ ਵਿੱਚ ਬਹੁਤ ਹੀ ਵੱਡੀਆਂ ਸੇਵਾਵਾਂ ਨਿਭਾ ਰਹੇ, ਜੋ ਕਿ ਇਸ ਸਾਲ ਸਾਡੇ ਮੈਂਬਰ ਵੀ ਪਹਿਲੀ ਵਾਰ ਬਣੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਧਰਮਵੀਰ ਪੌਲ ਜੀ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੂੰ 2025-26 ਲਈ ਲਾਇਨ ਕਲੱਬ ਬੰਗਾ ਨਿਸ਼ਚੇ ਲਈ ਪੀਆਰਓ ਨਿਯੁਕਤ ਕੀਤਾ ਗਿਆ ਹੈ।
ਮੈਨੂੰ ਦਾਸ ਨੂੰ, ਲਾਇਨ ਮਨਜਿੰਦਰ ਸਿੰਘ ਨੂੰ ਅਗਲੇ ਸਾਲ ਵਾਸਤੇ ਵਾਈਸ ਪ੍ਰੈਜ਼ੀਡੈਂਟ ਚੁਣਿਆ ਗਿਆ। ਮੈਂ
ਦੇ ਪ੍ਰਧਾਨ ਲਾਇਨ ਗੁਲਸ਼ਨ ਕੁਮਾਰ ਜੀ ਦੀ ਅਗਵਾਈ 'ਚ ਮੀਟਿੰਗ ਸੱਦੀ ਗਈ, ਜਿਸ ਵਿੱਚ ਮੈਨੂੰ ਅਫੀਸ਼ੀਅਲ ਵਿੱਚ ਐਜ਼ ਏ ਰੀਜਨ ਚੇਅਰਮੈਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਕਿ ਕਲੱਬ ਨੇ ਸੋਸ਼ਲ ਸਮਾਜ ਸੇਵਾ ਦੇ ਕੰਮ, ਸਰਵਿਸ ਪ੍ਰੋਜੈਕਟ ਕਾਫੀ ਕੀਤੇ ਆ, ਜਿਸ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ, Food for Hunger, free sugar checkup camp, medical camp ਤੇ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਬਣਾਉਣ ਲਈ ਟਰੀ ਪਲਾਂਟੇਸ਼ਨ ਕੀਤੀ, ਜੋ ਕਿ ਕਾਫੀ ਸ਼ਲਾਘਾਯੋਗ ਕਦਮ ਸੀ। ਤੇ ਇਸ ਟੀਮ ਨੇ ਜੋ ਪਿਛਲੇ ਸਾਲ ਸਾਰੇ ਪ੍ਰੋਜੈਕਟ ਕੀਤੇ, ਸਾਰੇ ਹੀ ਵਧੀਆ ਸੀ ਤੇ ਡਿਸਟ੍ਰਿਕਟ ਵਿੱਚ ਇਹਨਾਂ ਦੀ ਪਹਿਚਾਣ ਹੋਈ ਆ। ਸਾਡੇ ਡਿਸਟ੍ਰਿਕਟ ਦੇ ਗਵਰਨਰ ਲਾਇਨ ਜਸਪਾਲ ਸਿੰਘ ਬੱਚਾ ਜੀ ਨੇ ਵੀ ਕਾਫੀ ਵਾਰ ਜ਼ਿਕਰ ਕੀਤਾ ਸੀ ਇਹਨਾਂ ਦਾ ਕਿ ਗੁਲਸ਼ਨ ਕੁਮਾਰ ਜੀ ਤੇ ਉਹਦੀ ਟੀਮ ਨੇ ਕਾਫੀ ਪ੍ਰੋਜੈਕਟ ਕੀਤੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਦੋਂ ਵੀ ਕੋਈ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਹਿੰਦੇ ਹੋਊਗਾ ਤਾਂ ਇਹਨਾਂ ਦੇ ਕਲੱਬ ਨੂੰ ਜ਼ਰੂਰ ਕੰਸੀਡਰ ਕੀਤਾ ਜਾਊਗਾ। ਸੋ ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਲਾਇਨ ਹਰੀਸ਼ ਬੰਗਾ ਜੀ ਤੇ ਨਾਲ ਪਾਲ ਜੀ ਰੀਜਨ ਚੇਅਰਮੈਨ ਫਗਵਾੜਾ ਤੇ ਸਾਰੇ ਮੈਂਬਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਮੀਟਿੰਗ ਨੂੰ ਅਟੈਂਡ ਕੀਤਾ ਤੇ ਆਉਣ ਵਾਲੇ ਸਮੇਂ 'ਚ ਸੋਸ਼ਲ ਤੇ ਸਰਵਿਸ ਪ੍ਰੋਜੈਕਟ ਕਰਨ ਦਾ ਪ੍ਰਣ ਲਿਆ। ਜੈ ਹਿੰਦ, ਜੈ ਲਾਇਨਿਜ਼ਮ।
ਬਹੁਤ ਬਹੁਤ ਧੰਨਵਾਦ ਲਾਇਨ ਡਾਕਟਰ ਓਂਕਾਰ ਜੀ। ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ, ਜੋ ਪ੍ਰਣ ਲਾਇਨ ਕਲੱਬ ਬੰਗਾ ਨਿਸ਼ਚੇ ਦੀ ਟੀਮ ਨੇ ਲਏ ਨੇ, ਉਹ ਜ਼ਰੂਰ ਪੂਰੇ ਕੀਤੇ ਜਾਣਗੇ। ਔਰ ਡਾਕਟਰ ਸਾਹਿਬ, ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਸ ਤਰ੍ਹਾਂ ਦੀ ਸੋਚ ਤੁਸੀਂ ਸਾਡੇ ਲਾਇਨ ਕਲੱਬ ਬੰਗਾ ਨਿਸ਼ਚੇ ਬਾਰੇ ਲੈ ਕੇ ਚੱਲ ਰਹੇ ਹੋ, ਉਹ ਸਾਰੀਆਂ ਗੱਲਾਂ ਪੂਰੀਆਂ ਕੀਤੀਆਂ ਜਾਣਗੀਆਂ। ਕਿ ਸਾਡੇ ਵਿੱਚ ਇਸ ਵੇਲੇ ਮੌਜੂਦ ਨੇ ਲਾਇਨ ਸਾਬਕਾ ਗਵਰਨਰ ਡਿਸਟ੍ਰਿਕਟ 321D lion Harish Banga ਜੀ, ਕਿਉਂਕਿ ਜਦੋਂ ਦਾ ਮੈਂ ਇਸ ਕਲੱਬ ਨੂੰ ਜੁਆਇਨ ਕੀਤਾ ਹੈ, ਲਾਇਨ ਕਲੱਬ ਬੰਗਾ ਨਿਸ਼ਚੇ ਨੂੰ, ਬੀਇੰਗ ਏ ਸੈਕਟਰੀ ਵੀ ਮੈਂ ਸਾਲ ਲਾਇਆ ਔਰ ਮੈਂ ਲਾਸਟ ਈਅਰ PRO ਬਤੌਰ ਕੰਮ ਕੀਤਾ ਹੈ। ਔਰ ਜਿਸ ਤਰ੍ਹਾਂ ਦੀ ਮੋਟੀਵੇਸ਼ਨ, ਜਿਸ ਤਰ੍ਹਾਂ ਦਾ ਹੌਸਲਾ, ਜਿਸ ਤਰ੍ਹਾਂ ਦੀ ਗਾਈਡਲਾਈਨ ਹਰੀਸ਼ ਬੰਗਾ ਜੀ ਦਿੰਦੇ ਨੇ, ਉਹਦੇ ਨਾਲ ਮੇਰਾ ਨਹੀਂ ਖਿਆਲ ਹੈ ਵੀ ਕੋਈ ਵੀ ਟਾਰਗੇਟ ਮਿੱਥਿਆ ਜਾਵੇ ਤੇ ਪੂਰਾ ਨਾ ਹੋਵੇ।
ਅੱਜ ਵੀ ਮੈਂ ਇਸੇ ਗੱਲ ਤੇ ਸ਼ੁਰੂ ਕਰ ਰਿਹਾ ਸੀ ਕਿ ਹਰੀਸ਼ ਬੰਗਾ ਜੀ, ਅੱਜ ਦੀ ਮੀਟਿੰਗ ਤਾਂ ਵੈਸੇ ਅਸੀਂ ਰੱਖੀ ਸੀ ਅੱਜ ਦੀ ਟੀਮ ਨੂੰ ਚੁਣਨ ਲਈ ਔਰ ਟੀਮ ਚੁਣੀ ਗਈ ਹੈ। ਔਰ ਮੈਂ ਇੱਕ ਹੋਰ ਅਨਾਉਂਸਮੈਂਟ ਦੱਸਣੀ ਚਾਹੁੰਦਾ ਸੀ, ਜਿਸ ਤਰ੍ਹਾਂ ਕਿ ਹਦਾਇਤਾਂ ਦਿੱਤੀਆਂ ਨੇ ਸਾਡੇ ਸਾਬਕਾ ਪ੍ਰਧਾਨ ਗੁਲਸ਼ਨ ਕੁਮਾਰ ਜੀ ਨੇ, ਸਾਡੇ ਵਿੱਚ ਬਹੁਤ ਹੀ ਸੀਨੀਅਰ ਲਾਇਨ, ਲਾਇਨ ਗਿੰਨੀ ਜੀ, ਲਾਇਨ ਤੇਜਿੰਦਰ ਕੁਮਾਰ ਜੀ, ਉਹਨਾਂ ਨੂੰ ਬੀਇੰਗ ਏ ਈਅਰ 2025-26 ਲਈ ਉਹਨਾਂ ਨੂੰ ਪ੍ਰੋਜੈਕਟ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਔਰ ਆਸ ਕਰਦੇ ਹਾਂ ਕਿ ਇਹ ਆਪਣੀਆਂ ਸੇਵਾਵਾਂ, ਵਡਮੁੱਲੀਆਂ ਸੇਵਾਵਾਂ ਕਲੱਬ ਨੂੰ ਦੇਣਗੇ ਔਰ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਡੇ ਪ੍ਰੋਜੈਕਟਾਂ ਨੂੰ ਉਲੀਕਦੇ ਹੋਏ ਉਹਨਾਂ ਨੂੰ ਸਿਰੇ ਲਾਉਣਗੇ। ਹੁਣ ਮੈਂ ਬੇਨਤੀ ਕਰਾਂਗਾ ਲਾਇਨ ਹਰੀਸ਼ ਬੰਗਾ ਜੀ, ਸਾਬਕਾ ਡਿਸਟ੍ਰਿਕਟ ਗਵਰਨਰ 321D, ਆਪਣੇ ਵਡਮੁੱਲੇ ਵਿਚਾਰ ਦੱਸਦੇ ਹੋਏ, ਅੱਜ ਦੀ ਟੀਮ ਨੂੰ ਵਧਾਈਆਂ ਦਿੰਦੇ ਹੋਏ ਗਾਈਡਲਾਈਨ ਦੇਣ।
Thank you. ਅੱਜ ਦੇ ਮੰਚ ਸੰਚਾਲਕ, ਡਿਸਟ੍ਰਿਕਟ ਦੇ ਬਹੁਤ ਹੀ ਸੀਨੀਅਰ ਲੀਡਰ ਲਾਇਨ ਮਨਜਿੰਦਰ ਸਿੰਘ ਜੀ। ਦੋਸਤੋ, ਲਾਇਨਜ਼ ਇੰਟਰਨੈਸ਼ਨਲ, ਜਿਸ ਦਾ ਆਗਾਜ਼ ਹੋਇਆ 7 ਜੂਨ 1917 ਨੂੰ ਔਰ ਇੰਡੀਆ ਦੇ ਵਿੱਚ ਪਹਿਲੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਬਣਨ ਦਾ ਮੌਕਾ ਮਿਲਿਆ ਰੋਹਿਤ ਸੀ ਮਹਿਤਾ। 1992-93 ਦੇ ਵਿੱਚ ਇਹ ਇੰਡੀਆ ਤੋਂ ਲਾਇਨ ਰੋਹਿਤ ਸੀ ਮਹਿਤਾ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਬਣੇ। ਉਸ ਤੋਂ ਬਾਅਦ 2005-6 ਦੇ ਵਿੱਚ ਲਾਇਨ ਅਸ਼ੋਕ ਮਹਿਤਾ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਬਣੇ ਇੰਡੀਆ ਤੋਂ। ਔਰ ਉਸ ਤੋਂ ਬਾਅਦ ਲਾਇਨ ਨਰੇਸ਼ ਅਗਰਵਾਲ 2017-18। ਜਿਸ ਤਰ੍ਹਾਂ ਤੁਸੀਂ ਡਿਸਟ੍ਰਿਕਟ 321D ਦੇ ਇੱਕ ਲਾਇਨ ਮੈਂਬਰ ਹੋ, ਇਦਾਂ ਹੀ 321D ਦਾ ਇੱਕ ਲਾਇਨ ਮੈਂਬਰ ਲਾਇਨ ਨਰੇਸ਼ ਅਗਰਵਾਲ, ਜਿਹਨੂੰ ਪੂਰੇ ਸਾਡੇ ਇੰਡੀਆ ਦੇ ਸਾਰੇ ਦੋਸਤਾਂ ਨੂੰ ਮਾਣ ਹੈ ਕਿ ਲਾਇਨ ਨਰੇਸ਼ ਅਗਰਵਾਲ, ਲਾਇਨ ਮੈਂਬਰ 321D district ਦਾ, ਉਹ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਬਣਿਆ 2017। ਔਰ ਹੁਣ ਇਹ ਜਿਹੜਾ 2025-26 ਦਾ ਸਾਲ ਹੈ, ਇਹ ਇੰਡੀਆ ਦੇ ਲਈ ਔਰ ਪੰਜਾਬ ਦੇ ਲਈ ਬਹੁਤ ਵੱਡੀ ਪ੍ਰਾਊਡ ਗੱਲ ਹੈਗੀ ਆ। ਇਹ ਜਿਹੜਾ ਸਿਰ ਦਾ ਤਾਜ ਸਿੱਖੀ ਸਰੂਪ ਲਾਇਨ ਅਰਵਿੰਦਰਪਾਲ ਸਿੰਘ, ਏਪੀ ਸਿੰਘ, 2025-26 ਦੇ ਵਿੱਚ ਪਹਿਲਾ ਪੰਜਾਬੀ ਪੂਰੇ ਵਰਲਡ ਦਾ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਬਣਨ ਜਾ ਰਿਹਾ ਆ। ਇਹ ਬਹੁਤ ਵੱਡੀ ਪ੍ਰਾਊਡ ਮੂਮੈਂਟ ਹੈ ਕਿ ਪੰਜਾਬ, ਇੱਕ ਪੰਜਾਬੀ ਪੂਰੇ ਵਰਲਡ ਦਾ ਇੰਟਰਨੈਸ਼ਨਲ। ਔਰ this is the leadership, ਜੋ ਲੀਡਰਸ਼ਿਪ ਏਪੀ ਸਿੰਘ ਔਰ ਉਹਨਾਂ ਦੀ ਟੀਮ ਦੇ ਨੂੰ ਗਾਈਡ ਕਰਨ ਦਾ ਹੈਗਾ। ਜਿੰਨੇ ਵੀ ਇੰਟਰਨੈਸ਼ਨਲ ਲੀਡਰ ਆ, ਉਹ ਸਾਰੇ ਹੀ ਏਪੀ ਸਿੰਘ ਨੂੰ ਉਹ ਦੇਖਦੇ ਆ ਵੀ ਉਹ ਇੰਟਰਨੈਸ਼ਨਲ ਦੇ ਕਿਸ ਤਰੀਕੇ ਨਾਲ ਪ੍ਰੋਗਰਾਮ ਸੈੱਟ ਕਰਦੇ ਇੰਟਰਨੈਸ਼ਨਲ ਦੇ। ਔਰ ਆਉਣ ਵਾਲੇ ਸਾਲ ਦੇ ਵਿੱਚ ਇੰਡੀਆ ਦਾ ਮਾਣ ਇੰਨਾ ਕੁ ਪੂਰੇ ਵਰਲਡ ਦੇ ਵਿੱਚ ਵਧਣ ਵਾਲਾ ਆ ਕਿ 13 ਜੁਲਾਈ ਨੂੰ ਉਹ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਉਹਨਾਂ ਨੇ ਇਲੈਕਟ ਹੋਣਾ ਹੈਗਾ ਉੱਥੇ ਅਮਰੀਕਾ ਦੇ ਵਿੱਚ। ਔਰ 109 ਸਾਲ ਹੋ ਗਏ ਇਸ ਸੰਸਥਾ ਨੂੰ, ਠੀਕ ਹੈ ਜੀ। ਤੇ ਲਾਇਨਸ ਦਾ ਜ਼ਰੂਰ ਮੀਨਿੰਗ ਪਤਾ ਹੋਣਾ ਚਾਹੀਦਾ ਸਾਰਿਆਂ ਦੋਸਤਾਂ ਨੂੰ। L for liberty, I for intelligence, O for our, N for nation, S for safety। ਇਹ ਜਿਹੜਾ ਡਿਸਟ੍ਰਿਕਟ ਆਪਣਾ 321D ਹੈ, ਇਹ ਫਿਲੌਰ ਤੋਂ ਸ਼ੁਰੂ ਹੁੰਦਾ ਹੈ। ਫਿਲੌਰ ਤੋਂ ਸ਼ੁਰੂ ਹੋ ਕੇ ਲੇਹ ਲਦਾਖ ਤੱਕ ਫੈਲਿਆ ਹੋਇਆ ਸਾਡਾ ਡਿਸਟ੍ਰਿਕਟ ਹੈ। ਲੇਹ ਲਦਾਖ ਦੇ ਵਿੱਚ ਜਿੱਦਾਂ ਅਸੀਂ ਆਪਣਾ ਬੰਗਾ ਦੇ ਮੈਂਬਰ ਹਾਂ ਜਾਂ ਫਗਵਾੜਾ ਦੇ ਮੈਂਬਰ ਹਾਂ, ਇਸੇ ਤਰ੍ਹਾਂ ਸਾਡੀ ਲਾਇਨਸ ਕਲੱਬ ਲੇਹ ਦੇ ਵਿੱਚ ਵੀ ਕਲੱਬ ਹੈ ਔਰ ਉੱਥੇ ਜਿੰਨੇ ਗਜ਼ਟਡ ਆਫੀਸਰ ਆ, ਆਈਏਐਸ ਆਫੀਸਰ ਆ, ਉਹ ਸਾਡੇ ਕਲੱਬ ਦੇ ਮੈਂਬਰ। ਇਹ ਬਹੁਤ ਵੱਡੀ ਆਰਗੇਨਾਈਜੇਸ਼ਨ ਹੈ ਔਰ ਵਰਲਡ ਦੀ ਨੰਬਰ ਆਰਗੇਨਾਈਜੇਸ਼ਨ ਹੈ। ਕਿਤੇ ਵੀ ਦੁਨੀਆ ਦੇ ਵਿੱਚ ਅਰਥਕੁਇਕ ਹੁੰਦਾ ਜਾਂ ਕੋਈ ਇਦਾਂ ਦੀ ਦੁਰਘਟਨਾ ਹੁੰਦੀ, ਸਰਕਾਰਾਂ ਤੋਂ ਪਹਿਲਾਂ ਪੈਸਾ ਡੋਨੇਟ ਕਰਨ ਵਾਲੀ ਸੰਸਥਾ ਲਾਇਨਸ ਕਲੱਬ ਹੈ। ਔਰ ਲਾਇਨਸ ਕਲੱਬ ਲਾਇਨਸ ਕੁਐਸਟ ਇੱਕ ਪ੍ਰੋਗਰਾਮ ਹੈ ਜੋ 12 ਸਾਲ ਤੋਂ ਲੈ ਕੇ 16 ਸਾਲ ਦੇ ਬੱਚਿਆਂ ਦੀ ਲਾਈਫ ਜਿਸ ਵੇਲੇ ਬਣਦੀ ਹੈ ਔਰ ਲਾਈਫ ਵਿਗੜਦੀ ਹੈ, ਉਹਨੂੰ ਗਾਈਡ ਕਰਨ ਲਈ ਇੰਟਰਨੈਸ਼ਨਲ ਇੱਕ ਲਾਇਨਸ ਕੁਐਸਟ ਪ੍ਰੋਗਰਾਮ ਦਿੱਤਾ ਹੈ। ਟੀਚਰ, ਮਾਂ-ਬਾਪ ਔਰ ਸਟੂਡੈਂਟ, ਉਹਨਾਂ ਤਿੰਨਾਂ ਨੂੰ ਗਾਈਡ ਕਰਨ ਲਈ ਇੱਕ Lions International Lions Quest program ਦਿੱਤਾ ਹੈ। ਵਨਸ ਅਗੇਨ ਤੁਹਾਡਾ ਸਾਰੇ ਲਾਇਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। दोस्ती इम्तिहान नहीं, प्यार मांगती है, नज़र और कुछ नहीं, दोस्तों का दीदार मांगती है। ज़िंदगी अपने लिए कुछ नहीं, लेकिन आप जैसे दोस्त, आप जैसे परिवारों के लिए दुआएं हजार मांगती है। जय हिंद, जय लायन।